ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਤੇ ਲੋ ਜੀ ਵਾਹਿਗੁਰੂ ਜੀ, ਸਵੇਰੇ ਸਵੇਰੇ ਆਪਾਂ ਚਾਹ ਪਾਣੀ ਤਾਂ ਪੀ ਲਿਆ, ਹੁਣ ਆਪਾਂ ਲਾਉਂਦੇ ਹਾਂ ਝਾੜੂ। ਤੇ ਲੋ ਜੀ, ਕੱਲ੍ਹ ਝਾੜਿਆ ਝੂੜਿਆ ਸੀਗਾ, ਸੱਤ ਜਾਲੇ ਲਾਤੇ ਸੀਗੇ। ਕੱਲ੍ਹ ਤਾਂ ਮੋਟਾ ਮੋਟਾ ਝਾੜਤਾ ਸੀਗਾ ਮੈਂ ਨਾ, ਝਾੜ ਤਾਂ ਵਧੀਆ ਸੀ, ਝਾੜੂ ਫਟਾਫਟ ਲਗਾਤਾ ਸੀ। ਇੱਕ ਤਾਂ ਗਰਮੀ ਬੜੀ ਆ, ਬਹੁਤ ਜ਼ਿਆਦਾ ਗਰਮੀ ਆ, ਨਾ ਝਾੜੂ ਨੂੰ ਦਿਲ ਕਰਦਾ ਨਾ ਪੋਚੇ ਨੂੰ, ਕੀ ਕਰੀਏ, ਇੰਨੀ ਗਰਮੀ, ਇੰਨੀ ਗਰਮੀ, ਭਿੱਜ ਜਾਂਦੇ ਹਾਂ ਸਾਰੇ। ਤੇ ਫਿਰ ਮੈਂ ਕੱਲ੍ਹ ਚਾਦਰਾਂ ਵਿਛਾਤੀਆਂ ਸੀਗੀਆਂ ਬਾਅਦ, ਸ਼ਾਮ ਨੂੰ ਝਾੜਤਾ ਸੀਗਾ ਦੁਬਾਰੇ। ਚਾਦਰਾਂ ਚੂਦਰਾਂ, ਬੈੱਡ ਬੁੱਡ ਝਾੜਤੇ ਸੀਗੇ, ਗੱਦੇ ਝਾੜ ਕੇ ਫਿਰ ਵਿਛਾਤੇ ਸੀਗੀਆਂ। ਤੇ ਫਿਰ ਹੁਣ ਅੱਜ ਆਪਾਂ ਸੁੰਬਰ ਦਈਏ ਸਮਾਰ ਕੇ ਚੰਗੀ ਤਰ੍ਹਾਂ, ਨਾਲੇ ਲਗਾ ਦਈਏ ਪੋਚਾ। ਤੇ ਲੋ ਜੀ ਵਾਹਿਗੁਰੂ ਜੀ, ਹੁਣ ਲਗਾ ਦਈਏ ਪਹਿਲਾਂ ਝਾੜੂ ਤੇ ਨਾਲ ਨਾਲ ਫਿਰ ਪੋਚਾ ਲਗਾ ਦਾਂਗੇ। ਇੱਧਰੋਂ ਸਰਦਾਰ ਸਾਹਿਬ ਆ ਗਏ, ਪਤਾ ਨਹੀਂ ਕੀ ਬੋਲੀ ਜਾਂਦੇ ਨੇ, ਕੀ ਕਹਿੰਦੇ ਨੇ, ਮੈਂ ਚੌਲ ਖਾ ਆਇਆ ਬੈਂਕ ਤੇ, ਚੌਲ ਪਤਾ ਨਹੀਂ ਕਰ ਰਹੇ ਨੇ, ਕਿਸੇ ਨੇ ਬਣਾਏ ਹੋਣੇ, ਗੱਲਾਂ ਕਰ ਰਹੇ ਸੀਗੇ। ਨਾਲੇ ਮੈਂ ਝਾੜੂ ਲਗਾਉਂਦੀ ਸੀਗੀ। ਅੱਜ ਮੇਰਾ ਕੰਮ ਲੇਟ ਕਰ ਦਿੰਦੇ ਨੇ ਫਿਰ। ਜੇ ਮੈਂ ਹੁਣ ਬਹਿ ਜਾਣੀ ਆ ਨਾ, ਜਦ ਬੇਟਾ 7 ਵਜੇ ਨੂੰ ਵਗ ਜਾਂਦਾ ਸੀਗਾ, ਮੇਰਾ 7, 7:30 ਨੂੰ ਕੰਮ ਨਿਬੜ ਜਾਂਦਾ ਸੀਗਾ। ਹੁਣ ਬੇਟਾ ਥੋੜ੍ਹਾ ਜਿਹਾ ਲੇਟ ਹੀ ਉੱਠਦਾ, ਉਦੋਂ ਕੰਮ ਜ਼ਿਆਦਾ ਸੀਗੇ, ਮਿਸਤਰੀ ਮੁਸਤਰੀ ਲੱਗੇ ਹੋਏ ਸੀਗੇ ਉਹਦੇ ਕਰਕੇ, ਤੇ ਸਾਜਰੇ ਜਾਂਦਾ ਸੀ, ਹੁਣ ਲੇਟ ਜਾਂਦਾ। 7 ਵਜੇ ਨੂੰ ਚਲਿਆ ਜਾਂਦਾ ਸੀਗਾ ਰੋਟੀ ਇੱਕ ਅੱਧੀ ਖਾ ਕੇ। ਤੇ ਉਹ ਤੋਂ ਪਹਿਲਾਂ ਮੈਂ ਝਾੜੂ ਲਾ ਦਿੰਦੀ ਸੀ, ਪੋਚਾ ਲਾ ਦਿੰਦੀ ਸੀਗੀ। ਹੁਣ ਤਾਂ ਬਹਿ ਜਾਂਦੇ ਹਾਂ ਅਸੀਂ ਗੱਲਾਂ ਮਾਰਨ, ਉਹ ਵੀ ਬਹਿ ਜਾਂਦਾ, ਚਾਹ ਪਾਣੀ ਪੀਂਦਾ, ਤੇ ਫਿਰ ਮੈਂ ਵੀ ਬਹਿ ਜਾਂਦੀ ਹਾਂ ਇਹਨਾਂ ਦੇ ਨਾਲ ਹੀ। ਇੱਕ ਗਰਮੀ ਬੜੀ ਕਰਕੇ ਐਂ ਦਿਲ ਨਹੀਂ ਕਰਦਾ, ਅਣਸਰਦੇ ਨੂੰ ਜੀਅ ਕਰਦਾ ਵੀ ਝਾੜੂ ਲਾਈਏ ਜਾਂ ਨਾ ਲਾਈਏ, ਸੋਚੀ ਜਾਂਦੇ ਹਾਂ। ਬਹੁਤ ਗਰਮੀ ਆ, ਬਹੁਤ ਗਰਮੀ ਆ। ਲੋ ਜੀ, ਦੱਸੋ ਕੀ ਕਰੀਏ, ਮੀਂਹ ਕਿਤੇ ਨਹੀਂ ਪੈ ਰਿਹਾ, ਪਰ ਆਪਣੇ ਨਹੀਂ ਪੈ ਰਿਹਾ, ਆਲੇ ਦੁਆਲੇ ਤਾਂ ਪੈ ਰਿਹਾ ਨਾ ਬਹੁਤ ਜ਼ਿਆਦਾ। ਤੇ ਲੋ ਜੀ, ਹੁਣ ਮੈਂ ਲਗਾ ਦਾਂ ਝਾੜੂ, ਪੋਚਾ ਹੀ ਕਹੀ ਜਾਂਦੀ, ਝਾੜੂ। ਇਹ ਮੈਂ ਦੂਜੇ ਲੋਟੇ ਧਰ ਦੇਣੀ ਆ ਨਾ ਜਦੋਂ, ਇਹ ਦੇਖੋ ਸਾਫ਼ ਨਹੀਂ ਆਉਂਦੀ ਵੀਡੀਓ। ਮੈਂ ਝਾੜੂ ਲਗਾ ਰਹੀ ਸੀ, ਚਾਨਣਾ ਪੈ ਰਿਹਾ ਇੱਧਰ। ਕਿਵੇਂ ਇੱਧਰਲੇ ਕਮਰੇ ਦਾ ਦਰਵਾਜ਼ਾ ਅੜਾਤਾ ਸੀਗਾ ਮੈਂ, ਹੁਣ ਇੱਧਰ ਲਾਉਂਦੀ ਸੀਗੀ ਝਾੜੂ। ਝਾੜੂ ਲਗਾ ਕੇ ਫੇਰ ਪਿਛਲੇ ਕਮਰੇ 'ਚ ਲਾ ਲਿਆਈ, ਉੱਥੇ ਮੈਂ ਵੀਡੀਓ ਨਹੀਂ ਬਣਾਈ ਹੈਗੀ, ਉੱਥੇ ਧਰਨਾ ਔਖਾ ਮੈਨੂੰ ਫਿਰ ਫੋਨ। ਤੇ ਇੱਕ ਸਟੈਂਡ ਵੀ ਲਿਆਉਣਾ ਮੈਂ ਹੁਣ, ਔਖੇ ਸੁਖਾਲੇ ਲਿਆ ਕੇ ਹੀ ਆਉਂਗੀ, ਫਿਰ ਸੁਖਾਲਾ ਹੋ ਜਾਂਦਾ ਜਿੱਥੇ ਮਰਜ਼ੀ ਧਰ ਦੇ। ਐਂ ਸੈੱਟ ਕਰਨ ਨਾਲੇ ਨਾਲ ਤਾਂ ਬਹੁਤ ਟਾਈਮ ਲੱਗ ਜਾਂਦਾ ਮੈਨੂੰ ਫਿਰ ਝਾੜੂ ਲਗਾਉਣਾ। ਤੇ ਇੱਧਰ ਕਮਰਾ ਮੈਂ ਝਾੜਤਾ, ਸੁੰਬਰਤਾ, ਸਾਫ਼ ਕਰਤਾ ਸੀਗਾ। ਹੁਣ ਮੈਂ ਇੱਧਰ ਲਗਾ ਦਾਂ ਝਾੜੂ, ਲਗਾਤਾ, ਇਹ ਕੰਮ ਨਿਬੇੜਤਾ। ਫਿਰ ਮੈਂ ਆ ਗਈ ਸੀ ਰਸੋਈ 'ਚ। ਰਸੋਈ 'ਚ ਮੈਂ ਲਾ ਦਾਂ ਰੋਟੀ। ਦੇਖੋ ਕਿੰਨਾ ਕੀ ਬੁਰਾ ਹਾਲ ਆ, ਮੈਂ ਭਿੱਜੀ ਪਈ ਹਾਂ ਗਰਮੀ 'ਚ, ਕਿੰਨੀ ਭਿੱਜ ਗਈ। ਨਵੇਂ ਕੱਪੜੇ ਲੋਕ ਪਤਾ ਨਹੀਂ ਕਿਵੇਂ ਪਾ ਲੈਂਦੇ ਨੇ, ਮੇਰੇ ਤਾਂ ਪੁਰਾਣੇ ਨੇ, ਪੁਰਾਣੇ ਵੀ ਐਂ ਦੇਖੋ ਭਿੱਜ ਜਾਂਦੇ ਨੇ ਗਰਮੀ ਨਾਲ। ਕਿੰਨਾ ਭਿੱਜਿਆ ਪਿਆ ਕਮੀਜ਼ ਸਾਰਾ, ਚੁੰਨੀ ਵੀ ਗਿੱਲੀ ਹੋਈ ਪਈ। ਇੰਨੀ ਗਰਮੀ ਮੈਨੂੰ, ਇੰਨੀ ਗਰਮੀ ਆ ਰਹੀ ਆ। ਤੇ ਲੋ ਜੀ, ਹੁਣ ਆਪਾਂ ਰੋਟੀ ਲਾ ਲਈਏ। ਲਾਤੀਆਂ ਸੀਗੀਆਂ ਵੱਡੀਆਂ ਰੋਟੀਆਂ ਦੋ ਨੰਨਿਆਂ ਮੁੰਨਿਆਂ ਵਾਸਤੇ ਬਾਹਰ, ਜਲ ਵੀ ਗਈ। ਕਿਸੇ ਨੇ ਕੱਲ੍ਹ ਕਮੈਂਟ ਕੀਤਾ ਸੀਗਾ ਵੀਡੀਓ 'ਚ, ਕਹਿੰਦੇ ਵੀਡੀਓ ਫੇਰ ਬਣਾ ਲਈ, ਪਹਿਲਾਂ ਰੋਟੀਆਂ ਤਾਂ ਲਾ ਲਾ ਵਧੀਆ ਮੱਚ ਗਈਆਂ, ਜਲ ਗਈਆਂ। ਆਹ ਦੇਖੋ ਜੀ, ਇਹ ਬੜੀ ਰੋਟੀ ਹੁੰਦੀ ਆ ਨੰਨਿਆਂ ਮੁੰਨਿਆਂ ਵਾਸਤੇ, ਇੱਕ ਡੌਗੀ ਆਉਂਦਾ ਬਾਹਰ, ਉਹਨਾਂ ਵਾਸਤੇ ਹੋ ਜਾਂਦੀ ਆ। ਫਿਰ ਮੋਟੀਆਂ ਮੋਟੀਆਂ ਦੋ ਤਿੰਨ ਲਾ ਦਿੰਦੀ ਹਾਂ ਮੈਂ ਉਹਨਾਂ ਨੂੰ ਪਾਉਣ ਵਾਸਤੇ। ਇਹ ਲਾਤੀਆਂ, ਇਹ ਰੱਖ ਦੂੰਗੀ ਫਿਰ ਉਹਨਾਂ ਨੂੰ। ਆਪਦੀਆਂ ਵੀ ਲਾ ਲੈਂਦੀ ਹਾਂ। ਦੋ ਮਿੱਸੀਆਂ ਸਬਜ਼ੀ ਪਈ ਸੀਗੀ ਅਤੇ ਲੋਂਡੇ ਨੂੰ ਮੈਂ ਲਾਤਾ ਸੀਗਾ ਅੰਬ ਦਾ ਅਚਾਰ, ਫਿਰ ਖੱਟਾ, ਫਿਰ ਨੀਚੇ ਮਾਂਜ ਕੇ ਲਿਆਉਂਗੀ। ਰਾਤ ਸਬਜ਼ੀ ਕੱਢ ਲਈ ਸੀਗੀ ਇਹਦੇ 'ਚੋਂ ਅਤੇ ਮੈਂ ਫਿਰ ਇਹਦੇ ਅਚਾਰ ਲਾ ਦਿੰਦੀ ਹੁੰਦੀ ਹਾਂ। ਸਵੇਰੇ ਕੰਮ ਕੁੰਮ ਨਿਬੇੜ ਕੇ ਫਿਰ ਮਾਂਜਦੀ ਹਾਂ, ਜਦੋਂ ਭਾਂਡੇ ਮਾਂਜਣੇ ਹੁੰਦੇ ਨੇ ਉਹ ਤੋਂ ਪਹਿਲਾਂ ਮਾਂਜ ਲਿਆਉਂਦੀ ਹਾਂ ਫਿਰ ਮੈਂ ਨੀਚੇ ਸੁਆਹ ਨਾਲ। ਅਤੇ ਹੁਣ ਆਪਾਂ ਪਹਿਲਾਂ ਰੋਟੀ ਲਾ ਦਈਏ। ਬੇਟੇ ਨੇ ਖਾਣੀ ਹੋਊ ਖਾ ਲੂ ਇੱਕ ਅੱਧੀ, ਇਹਦੀ ਮਰਜ਼ੀ ਆ, ਨਹੀਂ ਆਪਣੀਆਂ ਆਪਣੀਆਂ ਦੋ ਦੋ ਲਾ ਲਾਂਗੇ। ਅਤੇ ਲਓ ਜੀ, ਹੁਣ ਰੋਟੀ ਲਾ ਲਾਂ ਮੈਂ ਪਹਿਲਾਂ, ਅਤੇ ਰੋਟੀ ਲਾ ਕੇ ਫਿਰ ਭਾਂਡੇ ਢਿੰਡੇ ਚਾਹ ਚੂਹ ਵਾਲੇ ਇਕੱਠੇ ਕਰ ਦੇਣੀ ਆ। ਫਿਰ ਮੈਂ ਦੁੱਧ ਦੱਧ ਵਾਲੇ ਜਿਹੜੇ ਹੁੰਦੇ ਨੇ ਬਾਅਦ 'ਚ ਮਾਂਜਦੀ ਹਾਂ ਫਿਰ ਕਈ ਵਾਰ ਤਾਂ, ਜੇ ਪਹਿਲਾਂ ਮਾਂਜ ਕੇ ਫਿਰ ਝਾੜੂ ਲਾਉਣ ਲੱਗ ਜਾ ਫਿਰ ਦਿਲ ਨਹੀਂ ਕਰਦਾ। ਹੁਣ ਫਿਰ ਮੈਂ ਪਹਿਲਾਂ ਝਾੜੂ ਲਗਾ ਦਿੰਦੀ ਹਾਂ। ਗਰਮੀ ਬੜੀ ਆ ਇੱਕ ਤਾਂ, ਫਿਰ ਦਿਲ ਨਹੀਂ ਕਰਦਾ ਨਾ। ਇਹ ਵੀ ਲੰਘ ਜਾਂਦੇ ਨੇ, ਉਹ ਵੀ, ਫਿਰ ਜਦ ਇਹ ਆ ਕੇ ਬਹਿ ਜਾਂਦੇ ਨੇ ਤਾਂ ਫਿਰ ਗੱਲਾਂ 'ਚ ਇਹੋ ਜਿਹੇ ਲੱਗਦੇ ਹਾਂ ਅਸੀਂ, ਪੁਲ ਬੰਨ੍ਹ ਦਿੰਦੇ ਹਾਂ, ਫਿਰ ਤਾਂ ਚੱਕ ਦਿੰਦੇ ਹਾਂ ਫੱਟੇ, ਫਿਰ ਪਤਾ ਹੀ ਨਹੀਂ ਲੱਗਦਾ ਕਿੰਨਾ ਟਾਈਮ ਹੋ ਗਿਆ। ਫਿਰ ਝਾੜੂ ਨੂੰ ਦਿਲ ਨਹੀਂ ਕਰਦਾ, ਧੁੱਪ ਹੋ ਜਾਂਦੀ ਆ। ਸਾਜਰੇ ਸਾਜਰੇ ਲਾ ਦਿਆਂ ਮੈਂ, ਕੰਮ ਨਿਬੜ ਜਾਂਦਾ ਵਧੀਆ। ਅਤੇ ਲਓ ਜੀ, ਹੁਣ ਮੈਂ ਚੋਪੜਦਾ ਰੋਟੀਆਂ। ਇਹ ਲਾਈਆਂ ਸੀਗੀਆਂ ਮਿੱਸੀਆਂ ਦੋ, ਅਤੇ ਉੱਤੇ ਰੱਖ ਦਿੰਦੀ ਹਾਂ ਮੈਂ ਕਣਕ ਦੀਆਂ ਲਾ ਕੇ ਆਪਣੀਆਂ। ਇੱਧਰ ਚਾਹ ਵੀ ਪਈ ਸੀਗੀ ਬਚਦੀ, ਅਤੇ ਬੇਟਾ ਕਈ ਵਾਰ ਪੀਂਦਾ, ਕਈ ਵਾਰ ਪੀਂਦਾ ਨਹੀਂ। ਅਤੇ ਲਓ ਜੀ, ਹੁਣ ਆਪਾਂ ਰੋਟੀ ਲਾ ਲਈਏ। ਇਹ ਆਪਾਂ ਨੇ ਧਰ ਲਿਆ ਦੂਆ ਚੁੱਲ੍ਹਾ ਅੱਜ। ਉਹ ਰਾਤ ਨਾ ਉਹਦਾ ਜਿੱਥੋਂ ਵੱਧ ਘੱਟ ਹੁੰਦੇ ਨੇ, ਸਪਰਿੰਗ ਜਿਹਾ ਹੁੰਦਾ ਵਿੱਚ, ਉਹ ਸਪਰਿੰਗ ਨਿਕਲ ਗਿਆ। ਨਿਕਲ ਕੇ ਮੇਰੇ ਤੋਂ ਗਲਤੀ ਹੋ ਗਈ ਬਹੁਤ ਵੱਡੀ। ਜਦੋਂ ਮੈਂ ਪੋਚਾ ਲਾਉਂਦੀ ਸੀਗੀ ਕੰਮ ਨਿਬੇੜ ਕੇ, ਮੈਂ ਪੋਚਾ ਲਾਉਂਦੀ ਲਾਉਂਦੀ ਨੇ ਸਿੰਕ ਦੇ ਵਿੱਚ ਜਦ ਨੂੰ ਚੱਕਣ ਲੱਗੀ, ਉਹ ਵਿੱਚ ਲੰਘ ਗਿਆ। ਪਾਣੀ ਡੋਲ੍ਹਿਆ ਹੇਠਾਂ, ਪੈਪ ਵੀ ਕੱਢਿਆ ਮੈਂ, ਜਦ ਨੂੰ ਉਹ ਲੰਘ ਗਿਆ। ਅਤੇ ਲਓ ਜੀ, ਕੱਲ੍ਹ ਫਿਰ ਮੰਗਾਇਆ ਸੀਗਾ, ਭੁੱਲ ਗਏ। ਬੇਟੇ ਨੂੰ ਵੀ ਕਰਿਆ ਫੋਨ, ਉਹ ਵੀ ਭੁੱਲ ਗਏ। ਹੁਣ ਫਿਰ ਮੈਂ ਅੱਜ ਉਹੀ ਪੁਰਾਣਾ ਗੈਸ ਹੀ ਆਪਣੇ ਕੰਮ ਆ ਗਿਆ। ਛੋਟਾ ਜਿਹਾ ਲੱਗਦਾ ਇਹ ਅੱਜ ਮੈਨੂੰ, ਉਹ ਸੀਗਾ ਵੱਡਾ, ਬਹੁਤ ਵੱਡਾ। ਨਾਲੇ ਤਾਂ ਉਹ ਜ਼ਿਆਦਾ ਜਗ੍ਹਾ ਰੁੱਧਦਾ ਬਸ ਉਹ ਵਧੀਆ ਮੈਨੂੰ ਇਹਦੇ ਨਾਲੋਂ। ਇਹ ਤਾਂ ਹੌਲੀ ਹੌਲੀ ਚੱਲਦਾ ਦੀਵੇ ਵਾਂਗ ਛੋਟਾ। ਇਹ ਇੱਕ ਖਰਾਬ ਹੋਇਆ ਪਿਆ ਬੜਾ ਚੁੱਲ੍ਹਾ, ਇਹਦਾ ਟੇਢਾ ਨਾ, ਗੈਸ ਵੀ ਇਹਦੀ ਪੂਰੀ ਨਹੀਂ ਲੱਗ ਰਹੀ। ਅਤੇ ਫਿਰ ਮੈਂ ਖੋਲ੍ਹ ਕੇ ਰੱਖਤਾ ਛੋਟਾ, ਕਿਤੇ ਸਵੇਰੀਓ ਚਾਹ ਕਰੀਏ ਅਤੇ ਅੱਗ ਲੱਗ ਜਵੇ, ਡਰ ਸੀਗਾ, ਇੱਕ ਤੇਜ਼ ਅੱਗ ਉਹਦੀ। ਇਹਦੇ ਕਰਕੇ ਫਿਰ ਰਾਤ ਹੀ ਇਹ ਕੰਮ ਕਰਿਆ ਅਸੀਂ ਨੇ, ਇਹੀ ਲਾ ਲਿਆ ਸੀਗਾ ਚੁੱਲ੍ਹਾ ਫਿਰ ਚੱਕ ਕੇ। ਚਲੋ ਡਰ ਤਾਂ ਨਹੀਂ ਹੈਗਾ ਗੈਸ ਦਾ ਫਿਰ।
ਤੇ ਇਹਦੇ ਕਰਕੇ ਲਾ ਕੇ ਫਿਰ ਰੋਟੀ ਵੀ ਹੁਣ ਇਸੇ 'ਤੇ ਲਾਉਣੀ ਪੈਣੀ ਆ। ਹੁਣ ਅੱਜ ਮੰਗਾਊਂ ਇਹਨਾਂ ਤੋਂ ਕਦੇ ਜੇ ਲਿਆ ਤਾਂ। ਦੁਕਾਨ ਵਾਲੇ ਭਾਈ ਨੂੰ ਫੋਨ ਕਰਿਆ ਸੀ, ਉਹਨਾਂ ਨੇ ਚੱਕਿਆ ਨਹੀਂ, ਗੁਰਦੁਆਰਾ ਸਾਹਿਬ ਹੋਣਗੇ ਜਾਂ ਤਾਂ, ਜਾਂ ਹੁਣ ਮੰਗਾਊਂ ਦਿਨ 'ਚ, ਲਿਆ ਦੇਣਗੇ ਕਿਤੋਂ, ਲਿਆਉਣਗੇ ਫਿਰ ਤੇ ਫਿਰ ਬਦਲ ਲੂੰਗੀ ਮੈਂ ਆਪੇ ਘਰੇ ਬਦਲ ਲੂੰਗੀ। ਕਿੱਥੇ ਲੈ ਕੇ ਜਾਣੀ ਆ ਪਟਿਆਲੇ, ਕਿੱਥੇ ਲੈ ਕੇ ਜਾਵਾਂਗੇ ਇਹਨੂੰ, ਖੁੱਲ੍ਹੇ ਨੂੰ ਚੱਕੀ ਫਿਰਾਂਗੇ, ਆਪੇ ਬਦਲ ਲਾਂਗੇ, ਇੱਥੇ ਕੱਢ ਲੂੰਗੀ। ਪਹਿਲਾਂ ਵੀ ਤਾਂ ਮੈਂ ਸਾਫ਼ ਹੀ ਕਰਿਆ ਸੀਗਾ, ਆਹ ਵੀ ਪਹਿਲਾਂ ਸਾਫ਼ ਕਰਿਆ ਸੀਗਾ, ਫਿਰ ਮੈਨੂੰ ਲੱਗਿਆ ਵੀ ਇਹ ਹੌਲੀ ਚੱਲਦਾ, ਬੱਚੇ ਆਏ ਵੀ ਸੀ, ਰੋਟੀ ਨੂੰ ਮੈਨੂੰ ਬਹੁਤ ਟਾਈਮ ਲੱਗ ਜਾਂਦਾ ਸੀ। ਫਿਰ ਮੈਂ ਉਹ ਧੋ ਲਿਆ, ਸਵਾਰ ਲਿਆ, ਇੱਕ ਦਿਨ 2 ਘੰਟੇ ਲਾਏ, ਮਸ਼ੀਨ ਦਾ ਤੇਲ ਦਿੱਤਾ ਤੇ ਫਿਰ ਉਹ ਸਾਫ਼ ਚੱਲ ਪਿਆ, ਬਹੁਤ ਵਧੀਆ ਚੱਲ ਪਿਆ, ਜਰ ਵਿੱਚੋਂ ਨਿਕਲ ਗਈ ਵਧੀਆ, ਕਿਉਂਕਿ ਹੁਣ 2-3 ਸਾਲ ਹੋ ਗਏ ਉਹ ਚਲਾਇਆ ਹੀ ਨਹੀਂ ਸੀਗਾ, ਐਵੇਂ ਸਿੱਟ ਰੱਖਿਆ ਸੀ। ਤੇ ਫਿਰ ਉਹ ਵਧੀਆ ਚੱਲਦਾ ਵੈਸੇ, ਐਵੇਂ ਨਹੀਂ ਤੀ ਉਹ, ਪਰ ਪੁਰਾਣਾ ਬਜ਼ੁਰਗ ਵਿਚਾਰਾ ਹੋ ਗਿਆ ਮੇਰੇ ਵਰਗਾ, ਹੁਣ ਉਹਨੂੰ ਕੋਈ ਸਿਆਣਦਾ ਨਹੀਂ ਹੈਗਾ। ਵੈਸੇ ਇਹਦੇ ਨਾਲੋਂ ਵਧੀਆ, ਨਵਾਂ 9 ਦਿਨ ਕਹਿੰਦੇ ਹੁੰਦੇ ਨੇ, ਪੁਰਾਣਾ 100 ਦਿਨ। ਉਹ ਹੈਗਾ ਬਹੁਤ ਸਾਲ ਪੁਰਾਣਾ, ਪਹਿਲਾਂ ਦਾ ਇਕੱਠਿਆਂ ਦਾ, ਤੇ ਉਹੀ ਚਲਾਉਂਦੀ ਹਾਂ, ਮੈਨੂੰ ਉਹ ਵਧੀਆ ਲੱਗਦਾ, ਉਹਦੀ ਅੱਗ ਤੇਜ਼ ਆ, ਇਹ ਛੋਟੀ ਛੋਟੀ ਚੱਲਦਾ। ਲਓ ਜੀ, ਹੁਣ ਇੱਥੋਂ ਸਾਫ਼ ਕਰ ਦਈਏ, ਇੱਥੇ ਆਪਾਂ ਸਾਫ਼ ਸਫਾਈ ਕਰ ਦਈਏ। ਬਹੁਤ ਬੁਰਾ ਹਾਲ ਹੋਇਆ ਪਿਆ, ਚਿੱਟੇ ਚਿੱਟੇ ਨੇ ਨਾ ਤੇ ਸੀਸਿਆਂ 'ਤੇ ਵੀ ਗੰਦੇ ਜਿਹੇ ਛਿੱਟੇ ਪੈ ਜਾਂਦੇ ਨੇ ਸਾਬਣ ਦੇ। ਉਂਝ ਮੈਂ ਤਾਂ ਨਹੀਂ ਉਰੇ ਧੋਂਦੀ, ਮੇਰੇ ਤਾਂ ਰਸੋਈ 'ਚ ਹੀ ਨਹੀਂ ਪੂਰਾ ਹੁੰਦੇ ਹੱਥ ਧੋਣੇ। ਮੈਂ ਤਾਂ ਇਰੇ ਸਵੇਰੇ ਸਵੇਰੇ ਬੁਰਸ਼ ਬੁਰਸ਼ ਕਰਦੀ ਹਾਂ ਜ਼ਰੂਰ, ਮੂੰਹ ਧੋਂਦੀ ਹਾਂ, ਤੇ ਦਿਨ 'ਚ ਤਾਂ ਮੈਂ ਰਸੋਈ ਚੱਲੀ ਜਾਂਦਾ, ਕਦੇ ਭਾਂਡੇ ਮਾਂਜ ਲਏ, ਕਰ ਲਿਆ ਚਾਹ ਪਾਣੀ, ਉੱਥੇ ਹੀ ਧੋਣੀ ਆ ਮੈਂ, ਇੱਥੇ ਨਹੀਂ ਆਉਂਦੀ ਇੰਨਾ। ਇਹੀ ਆ ਕੇ ਨਾ ਜਦੋਂ ਹੱਥ ਧੋਂਦੇ ਨੇ ਬਾਹਰੋਂ, ਫਿਰ ਇਹ ਚਿੱਟਾ ਗੰਦਾ ਹੋ ਜਾਂਦਾ, ਇਹਨੂੰ ਸਾਫ਼ ਕਰਾਂ ਮੈਂ ਹੁਣ ਪਹਿਲਾਂ ਸਾਫ਼ ਕਰਕੇ। ਹੁਣ ਲਓ ਜੀ, ਲਾ ਦਈਏ ਆਪਾਂ ਪੋਚਾ। ਰਸੋਈ ਧੋਤੀ, ਧੋ ਕੇ ਨਾ ਮਸ਼ੀਨ ਉੱਧਰ ਕਰਤੀ, ਰੜਕੇ ਨਾਲ ਚੰਗੀ ਤਰ੍ਹਾਂ ਸਾਫ਼ ਕਰਤੀ। ਫਰਸ਼ ਇਹ ਕਾਲਾ ਵਿੱਚੋਂ ਵਿਚਾਰਾ ਮੇਰੇ ਵਰਗਾ। ਦੇਖੋ, ਇਹ ਪੀਪੀ ਧੋਤੀ ਸੀਗੀ, ਇਹ ਪੀਪਾ ਸਮਾਨ ਉੱਪਰ ਰੱਖਤਾ ਮੈਂ। ਇਹ ਕੁੱਕਰ 'ਚ ਮੈਂ ਦਾਲ ਭਿਉਂ ਕੇ ਰੱਖਤੀ, ਫਿਰ ਚੱਕ ਕੇ ਤੜਕਾ ਲਗਾ ਲੂੰਗੀ। ਲਓ ਜੀ, ਇੱਧਰ ਤਾਂ ਮੈਂ ਝਾੜੂ ਪੋਚਾ ਤਾਂ ਲਾਤਾ ਸੀਗਾ, ਦੁਬਾਰਾ ਲਾ ਦਿੰਦੀ ਹੁੰਦੀ ਹਾਂ ਫਿਰ ਮੈਂ। ਜੋ ਰਸੋਈ ਚ ਲਾਈ, ਧੋਈ ਨਾ, ਧੋ ਕੇ ਰੜਕੇ ਨਾਲ ਸੰਗਾਰ ਕੇ ਚੰਗੀ ਤਰ੍ਹਾਂ ਚਿੱਕੜ ਜਿਹਾ ਹੋ ਜਾਂਦਾ, ਉਸ ਤੋਂ ਬਾਅਦ ਫਿਰ ਪੋਚਾ ਲਾ ਦੇਣੀ ਆ, ਸੁੱਕ ਜੂਗਾ। ਹੁਣ ਕਿਹੜਾ ਇੱਥੇ ਕਿਸੇ ਨੇ ਵੜਨਾ ਇੰਨੇ, ਜਦ ਨੂੰ ਆਉਣਗੇ ਦੁਪਹਿਰ ਤੱਕ, ਜਦ ਨੂੰ ਸੁੱਕ ਜੂਗਾ। ਲਓ ਜੀ, ਆਹ ਹੁਣ ਬਣਾ ਲਈ ਆਪਾਂ ਚਾਹ, ਨਾਲੇ ਪੀਂਦੇ ਹਾਂ ਚਾਹ। ਝਾੜੂ ਲਾ ਕੇ ਕੰਮ ਨਿਬੇੜ ਕੇ ਸਾਰਾ, ਇੱਧਰ ਦਾਲ ਭਿਉਂ ਕੇ ਰੱਖਤੀ ਸੀਗੀ ਮੈਂ, ਨੂਣ ਪਾਤਾ ਤੇ ਹਲਦੀ। ਤੇ ਜੇ ਬੇਟੇ ਨੇ ਕਿਹਾ ਦੁਪਹਿਰੇ ਰੋਟੀ ਖਾਣੀ ਆ ਤਾਂ ਸੀਟੀ ਮਰਾ ਦਾਂਗੇ, ਨਹੀਂ ਫਿਰ ਸ਼ਾਮ ਨੂੰ ਬਣਾ ਲਾਂਗੇ। ਤੇ ਲਓ ਜੀ, ਪੀਪਾ ਧਰ ਦਈਏ ਨੀਚੇ ਤੇ ਸੁੱਕ ਗਿਆ, ਸਾਫ਼ ਹੋ ਗਿਆ, ਸੁੱਕ ਗਿਆ। ਤੇ ਸਬਜ਼ੀ ਪਈ ਸੀ, ਮੈਂ ਤਾਂ ਅਚਾਰ ਨਾਲੇ ਖਾਊਂਗੀ। ਇਹ ਡੱਬਾ ਧੋਤਾ ਸੀਗਾ ਹਲਦੀ ਵਾਲਾ, ਇਹ ਡੱਬਾ ਧੋ ਕੇ ਹਲਦੀ ਵਾਲੇ 'ਚ ਪਾਣੀ ਪਾਤਾ। ਇਹ ਪੀਪੀ ਲਿਆਂਦੀ ਸੀਗੀ ਇਨਵੇਟਰ 'ਚ ਪਾਉਣ ਨੂੰ ਪਾਣੀ, ਇਹ ਵੀ ਧੋਤਾ ਸਮਾਰਤਾ। ਲਓ ਜੀ, ਰੈਸਟ ਰੁਸਟ ਕਰਕੇ ਹੁਣ ਆਪਾਂ ਸ਼ਾਮ ਨੂੰ ਆਏ ਆ ਰਸੋਈ 'ਚ। ਹੁਣ ਲਾ ਦਈਏ ਢੱਕਣ। ਢੱਕਣ ਲਾ ਕੇ ਇੱਧਰ ਧਰ ਲਿਆ ਆਪਾਂ ਨੇ ਤੜਕਾ। ਹੁਣ ਮਰਾ ਲੈਣੇ ਆ ਸੀਟੀਆਂ ਦੋ ਚਾਰ ਜਿਹੜੀਆਂ ਮਰਾਉਣੀਆਂ ਨੇ। ਦੁਪਹਿਰ ਦੀ ਚਾਹ ਪਾਣੀ ਪੀ ਕੇ ਰੈਸਟ ਕੀਤਾ ਅਤੇ ਉਸ ਤੋਂ ਬਾਅਦ ਇਹ ਚਲੇ ਗਏ ਮੋਟਰ 'ਤੇ। ਬੇਟਾ ਹਲੇ ਆਇਆ ਨਹੀਂ। ਫਿਰ ਆਪਾਂ ਨੇ ਪਾ ਲਿਆ ਹੁਣ ਘਿਓ ਦੇਸੀ ਅਤੇ ਇਹਦੇ 'ਚ ਪਾ ਲੈਣੇ ਆ ਜੀਰਾ। ਜੀਰਾ ਪਾ ਕੇ ਅਤੇ ਇੱਧਰ ਪਿਆਜ਼, ਹਰੀ ਮਿਰਚ ਰਗੜ ਲਈ ਆ ਮੈਂ ਅਤੇ ਅੱਗੇ ਆਦਾ ਵੀ ਪਾਉਣੀ ਆ। ਫਿਰ ਮੈਂ ਹੁਣ ਗਰਮੀ ਕਰਕੇ ਮੰਗਾਉਂਦੀ ਨਹੀਂ ਸਬਜ਼ੀ, ਭੈਣ ਜੀ ਲੈਣ ਜਾਂਦੇ ਨੇ ਜਦੋਂ, ਫਿਰ ਆਦਾ ਤਾਂ ਮੈਂ ਮੰਗਾਉਂਦੀ ਨਹੀਂ। ਗਰਮੀ ਆ ਨਾ, ਗਰਮੀ ਬਹੁਤ ਜ਼ਿਆਦਾ ਆ। ਜੇ ਮੈਨੂੰ ਡਾਕਟਰ ਨੇ ਕਿਹਾ ਵੀ ਆਦਾ ਪਾਇਆ ਕਰ ਜ਼ਰੂਰ, ਪਰ ਮੈਂ ਪਾਉਂਦੀ ਨਹੀਂ ਗਰਮੀ ਕਰਕੇ ਹੁਣ। ਅਤੇ ਲੋ ਜੀ, ਹੁਣ ਪਿਆਜ਼ ਪਾਤਾ, ਪਿਆਜ਼ ਸਮਾਨ। ਇੱਧਰ ਉਬਲ ਗਈ ਚਾਹ, ਦਾਲ ਵੀ ਮੇਰੀ ਉਬਲ ਗਈ। ਇੱਧਰ ਮੈਂ ਦੁੱਧ ਧਰ ਲਿਆ ਸੀਗਾ ਅਤੇ ਨਾਲ ਦੀ ਨਾਲ ਦੁੱਧ ਕਰ ਦੂੰ, ਗਰਮੀ ਤਾਂ ਹੈਗੀ ਉਹ ਹੈ। ਅਤੇ ਨਾਲੇ ਉੱਧਰ ਬਣ ਗਈ ਆਪਣੀ ਦਾਲ। ਦਾਲ ਬਣ ਕੇ ਤੜਕਾ ਲਗਾਤਾ। ਤੜਕਾ ਲਗਾ ਕੇ ਹੁਣ ਬਣਾਉਣੇ ਆਪਾਂ ਸ਼ਾਮ ਦੀ ਰੋਟੀ ਟੁੱਕ। ਸਾਜਰੇ ਸਾਜਰੇ ਕੀ, 6:30 ਉਹ ਲੱਗਦੀਆਂ, 7 ਵਜੇ। ਬੇਟਾ ਲੇਟ ਆਉਂਦਾ, ਬਣਾਉਣ ਨੂੰ ਦਿਲ ਨਹੀਂ ਕਰਦਾ। ਫਿਰ ਸਾਜਰੇ ਐਂ ਹੁੰਦਾ ਵੀ ਸੁੱਕ ਜਾਂਦੀਆਂ ਨੇ, ਵਿਚਾਰਾ ਲੇਟ ਆਉਂਦਾ, ਪਤਾ ਨਹੀਂ ਕੈ ਵਜੇ ਆਊ। ਫਿਰ ਐਂ ਹੁੰਦਾ, ਫਿਰ ਹਨੇਰੇ 'ਚ ਦਿਖਦਾ ਨਹੀਂ ਐ, ਹਨੇਰੇ 'ਚ ਔਖਾ ਜਿਹਾ ਲੱਗਦਾ। ਚਾਨਣੇ ਖੜ੍ਹੇ ਖੜ੍ਹੇ ਲਾ ਲਈਏ, ਲਾ ਲਈਏ। ਅਤੇ ਰੋਟੀ ਲਾ ਕੇ ਮੈਂ ਉਹਨੂੰ ਫੋਨ ਕਰੂੰਗੀ, ਆ ਜਾ ਵੀ, ਅਤੇ ਆ ਜਾ, ਆਪਣੀ ਰੋਟੀ ਖਾ ਲਾ ਸਾਜਰੇ। ਅਤੇ ਲੋ ਜੀ, ਹੁਣ ਆਪਾਂ ਰੋਟੀ ਲਾ ਲਈਏ। ਗਰਮੀ ਵੀ ਬੜੀ ਆ ਹੁਣ, ਬਹੁਤ ਜ਼ਿਆਦਾ ਗਰਮੀ ਆ। ਹਵਾ ਬਿਲਕੁਲ ਹੀ ਨਹੀਂ ਚੱਲ ਰਹੀ। ਆਲੇ ਦੁਆਲੇ ਮੀਂਹ ਪਈ ਜਾਂਦੇ ਨੇ, ਆਪਣੇ ਨਹੀਂ ਪੈਂਦੇ ਹੈਗੇ। ਅਤੇ ਲੋ ਜੀ, ਹੁਣ ਆਪਾਂ ਰੋਟੀ ਦਾ ਲਾ ਦਈਏ, ਕੰਮ ਨਿਬੇੜ ਦਈਏ। ਅਤੇ ਰੋਟੀ ਲਾ ਕੇ ਦੁੱਧ ਪਾਣੀ ਗਰਮ ਕਰ ਲਿਆ ਪਹਿਲਾਂ, ਭਾਂਡੇ ਮਾਂਜ ਕੇ ਦੁੱਧ ਰੱਖ ਦੇਣੀ ਮੈਂ ਜੱਗ 'ਚ ਪਾ ਕੇ, ਫਿਰ ਫਰਿੱਜ 'ਚ ਥੋੜ੍ਹੀ ਜਿਹੀ ਹਵਾ ਜਿਹੀ ਨਿਕਲ ਜੂ ਨਾ ਜੇ ਰੋਟੀ ਲਾ ਕੇ, ਫਿਰ ਫਰਿੱਜ 'ਚ ਰੱਖ ਲੈਣੀ ਆ। ਅਤੇ ਫਿਰ ਠੰਡਾ ਹੋਇਆ ਪੀਂਦੇ ਨੇ ਇਹ, ਕੋਸਾ ਨਹੀਂ ਪੀਂਦੇ। ਜਦੋਂ ਬਿਲਕੁਲ ਠੰਡਾ ਹੋ ਜਾਂਦਾ ਨਾ, ਉਦੋਂ ਪੀਂਦੇ ਨੇ। ਚਲੋ ਬੇਟਾ ਪੀ ਲੈਂਦਾ, ਨਹੀਂ ਤਾਂ ਪੀਂਦਾ ਹੀ ਨਹੀਂ। ਫਿਰ ਸਵੇਰ ਦਾ ਗਿਆ ਵਾ, ਸ਼ਾਮ ਨੂੰ ਆਉਂਦਾ ਵਿਚਾਰਾ ਜਵਾਕ, ਨੰਨਾ ਮੁੰਨਾ ਮੇਰਾ। ਸਾਰਾ ਦਿਨ ਕਹਿੰਦਾ, ਮੈਂ ਕਿਹਾ ਸਾਜਰੇ ਆ ਜਿਆ ਕਰ, ਦਿਲ ਨਹੀਂ ਲੱਗਦਾ ਮੇਰਾ, ਇਕੱਲੀ ਬੈਠੀ ਰਹਿੰਦੀ ਹਾਂ। ਕਹਿੰਦਾ ਤੈਨੂੰ ਵਾਈਫਾਈ ਲਵਾ ਦੇਣਾ, LCD ਲਵਾ ਦੇਣਾ, ਦੇਖੀ ਜਾਇਆ ਕਰ। LCD ਮੈਂ ਤਾਂ ਦੇਖਦੀ ਨਹੀਂ ਇੰਨੀ, ਦਿਮਾਗ ਖਰਾਬ ਹੁੰਦਾ, ਕੀ ਫਾਇਦਾ, ਇੰਨਾ ਰੌਲਾ ਬਹੁਤ ਪਾਉਂਦੀ ਆ ਉਹ LCD, ਆਵਾਜ਼ ਬਹੁਤ ਆਉਂਦੀ ਆ। ਅਤੇ ਫਿਰ ਮੈਂ ਤਾਂ ਆਹ ਕਰ ਲੈਂਦੀ ਹਾਂ, ਫੋਨ ਹੀ ਚਲਾ ਲੈਂਦੀ ਹਾਂ ਜਿੰਨਾ ਕੁ ਚਲਾਇਆ ਜਾਂਦਾ। 10-11 ਵਜੇ ਤੱਕ ਕੰਮ ਨਿਬੜਦਾ, ਫਿਰ ਫੋਨ ਚਲਾ ਲੈਂਦੇ ਹਾਂ, ਫਿਰ ਦੁਪਹਿਰ ਦੀ ਚਾਹ ਪਾਣੀ ਅਤੇ ਕਿਸੇ ਦਾ ਲਾਈਵ ਦੇਖ ਲਿਆ, ਕਦੇ ਆਪ ਦਾ ਲਾਈਵ ਚਲਾ ਲਿਆ। 11 ਵਜੇ ਆਪਣਾ ਲਾਈਵ ਚੱਲਦਾ ਅਤੇ ਹੋਰ ਦੇਖ ਲੈਂਦੇ ਹਾਂ ਜਿਨ੍ਹਾਂ ਦੇ ਲਾਈਵ ਚੱਲਦੇ ਹੁੰਦੇ ਨੇ ਅਤੇ ਕੋਈ ਨਾਟਕ ਨੂਟਕ। ਅਤੇ ਹੁਣ ਮੈਂ ਫਰੀ ਹੁੰਦੀ ਹਾਂ, ਫਿਰ ਐਂ ਹੁੰਦਾ ਸਾਜਰੇ ਕੰਮ ਨਿਬੜ ਜਾਂਦਾ। ਮੈਂ ਨੰਨੀ ਪਰੀ ਦੀ ਕੋਟੀ ਪੂਰੀ ਕਰਦਾ ਵਾਂ। ਕੋਟੀ ਤਾਂ ਬੁਣੀ ਸੀ, ਬੁਣੀ ਪਈ ਆ, ਪਰ ਇਹ ਵੈਸੇ ਬਾਹਾਂ ਬਾਹਾਂ ਰਹਿੰਦੀਆਂ ਸੀਗੀਆਂ।
ਦੋ ਦੋ ਕੁ ਚਾਰ ਚਾਰ ਉਂਗਲ ਮੈਂ ਦੇਖਦੀ ਹਾਂ, ਉਹ ਪੂਰੀਆਂ ਕਰ ਦੂੰਗੀ। ਮੈਂ ਕਹਿੰਦੀ ਸੀਗੀ ਬੁੱਧਵਾਰ ਨੂੰ ਉੱਦਣ ਵੀ ਉਹ ਪੂਰੀ ਕਰਕੇ ਦੂਜੀ ਲਾ ਲੂੰਗੀ ਮੈਂ ਉਹਦੀ, ਪਰ ਮੇਰੇ ਤੋਂ ਹਲੇ ਉਹੀ ਨਹੀਂ ਪੂਰੀ ਹੋਈਗੀ। ਗਰਮੀ 'ਚ ਦਿਲ ਨਹੀਂ ਕਰਦਾ, ਇੱਧਰਲੇ ਕਮਰੇ 'ਚ ਬਹਿ ਜਾਂਦੀ ਹਾਂ ਮੈਂ, ਇੱਧਰ ਦਾ ਬਿਲਕੁਲ ਹੀ ਨਹੀਂ ਜੀਅ ਕਰਦਾ। ਜਦੋਂ ਫਿਰ ਉੱਧਰ ਏਸੀ ਲਾਉਂਦੇ ਨੇ ਦੁਪਹਿਰੇ ਜਾਂ ਲਾ ਲੈਂਦੀ ਹਾਂ, ਦੋ ਚਾਰ ਸਲਾਈਆਂ ਪਾ ਲੈਂਦੀ ਹਾਂ, ਜਾਂ ਸ਼ਾਮ ਨੂੰ ਫਿਰ ਜਿੰਨਾ ਚਿਰ ਬੇਟਾ ਨਹੀਂ ਆਉਂਦਾ ਉਨਾ ਚਿਰ ਬੁਣ ਲੈਂਦੀ ਹਾਂ। ਇਹ ਆਪਦਾ ਟੀਵੀ ਦੇਖ ਲੈਂਦੇ ਨੇ ਸਰਦਾਰ ਸਾਹਿਬ। ਅਤੇ ਹੁਣ ਰੋਟੀ ਲਾ ਕੇ ਫਿਰ ਆਪਾਂ ਸਲਾਈਆਂ ਪਾ ਲਾਂਗੇ ਚਾਰ, ਕਰ ਦੂੰਗੀ 2-4 ਦਿਨਾਂ ਤੱਕ ਤਾਂ ਪੂਰੀ ਕਰ ਦੂੰਗੀ ਅਤੇ ਫਿਰ ਦੂਜੀ ਲਾ ਲੂੰਗੀ, ਦੂਜੀ ਕੋਟੀ ਲਾ ਲੂੰਗੀ, ਬੁਣੀ ਜਾਊਗੀ। ਜੇ ਹੁਣ ਤੇ ਬੁਣੂੰਗੀ ਫਿਰ ਵੀ ਮਹੀਨਾ ਹੋ ਜੂ। ਫਿਰ ਇੱਕ ਜਿਹੜੀਆਂ ਹੋਰ ਪਈਆਂ ਨੇ ਪਸਮਾਂ ਰੰਗ ਬਰੰਗੀਆਂ, ਨਵੀਆਂ ਹੀ ਨੇ ਵੈਸੇ, ਫਿਰ ਉਹਨਾਂ ਦੀ ਬੁਣ ਦੂੰਗੀ। ਉਹਨਾਂ ਨੂੰ ਫਿਰ ਕੀ ਕਰਨਾ, ਇਹ ਵੀ ਰੰਗ ਬਰੰਗੀ ਉਹ ਹੈ, ਮੈਂ ਇਹ ਕਰ ਲਈ ਸੀਗੀ ਆਪਦੀ ਇੱਕ, ਇੱਕ ਇਹਦੀ ਕਰ ਦੇਣੀ ਆ ਨੰਨੀ ਪਰੀ ਦੀ, ਦੋਹਾਂ ਦੀਆਂ ਕਰ ਲਈਆਂ, ਦੋ ਕਰ ਲਈਆਂ ਮੈਂ ਘਰੇ ਪਾਉਣ ਨੂੰ ਕਰ ਲਈ ਸੀਗੀ। ਉਹ ਰੰਗ ਬਰੰਗੀ ਨਾਲ ਡਿਜ਼ਾਇਨ ਬਣ ਗਿਆ ਮੇਰੇ ਕੋਲ ਸੋਹਣਾ। ਅਤੇ ਹੋਰ ਪਈਆਂ ਨੇ ਰੰਗ ਬਰੰਗੀਆਂ ਦੀ, ਉਹਨਾਂ ਦੀ ਕਰ ਦੂੰ, ਨੰਨੇ ਮੁੰਨਿਆਂ ਦੀਆਂ ਕਰ ਦੂੰ ਮੈਂ ਫਿਰ। ਅਤੇ ਰੰਗਾਂ ਦੀ ਤਾਂ ਕਈ ਪਈ ਆ, ਚਲੋ ਜਵਾਕਾਂ ਦੀਆਂ ਕਰ ਦੂੰਗੀ, ਬੁਣ ਦੂੰਗੀ, ਫਿਰ ਡਿਜ਼ਾਇਨ ਪਾ ਦੂੰਗੀ। ਅਤੇ ਇੱਕ ਇਹ ਲਾਉਂਗੀ ਹੁਣ, ਪਹਿਲਾਂ ਇਹਦਾ ਕਰਾਂ ਨਿਬੇੜ, 2-4 ਦਿਨਾਂ 'ਚ ਕੰਮ ਕਰਕੇ ਨਿਬੇੜ ਕੇ ਸਿਉਂ ਕੇ ਫਿਰ ਆਪਦੀ ਬੁਣੂੰਗੀ। ਅਤੇ ਲੋ ਜੀ, ਹੁਣ ਕਰ ਲਈਏ ਆਪਾਂ, ਬੁਣ ਲਈਏ। ਅਤੇ ਇੱਧਰ ਮੈਂ ਰੋਟੀ ਪਾਈ ਸੀਗੀ ਬੇਟੇ ਦੀ, ਪਾ ਕੇ ਦਾਲ ਪਾਤੀ, ਸਬਜ਼ੀ ਰੱਖਤੀ ਅਤੇ ਰੋਟੀਆਂ ਰੱਖਤੀਆਂ। ਮੈਂ ਕਿਹਾ ਖਾ ਲਾ। ਨਹੀਂ ਤੇ ਨਹੀਂ ਜੀ, ਬੇਟੇ ਲਈ ਨਹੀਂ ਹੈਗੀ, ਸਰਦਾਰ ਸਾਹਿਬ ਜੀ ਨੇ ਡੌਗੀਆਂ ਵਾਸਤੇ ਰੱਖੀਆਂ ਸੀਗੀਆਂ। ਮੈਂ ਸ਼ਾਮ ਨੂੰ ਵੀ ਆ ਜਾਂਦੇ ਨੇ, ਮਾਣੋ ਆ ਜਾਂਦੀਆਂ ਨੇ ਅਤੇ ਡੌਗੀ ਆ ਜਾਂਦੇ ਨੇ, ਫਿਰ ਉਹਨਾਂ ਨੂੰ ਵੀ ਵਿਚਾਰਿਆਂ ਨੂੰ ਪਾ ਆਉਂਦੀ ਹਾਂ ਮੈਂ। ਅਤੇ ਉਹ ਕਾਲਾ ਜਿਹਾ ਕੌਲਾ ਤਾਂ ਫੁੱਟ ਗਿਆ, ਉਹ ਮਿੱਟੀ ਦਾ ਲਿਆਂਦਾ ਜਿਹੜਾ, ਉਹਦੇ 'ਚ ਪਾ ਆਉਂਦੀ ਹਾਂ ਅਤੇ ਨਾਲੇ ਦੁੱਧ ਪਾ ਆਉਂਗੀ, ਫਿਰ ਚੂਰ ਕੇ ਖਾ ਲੈਂਦੇ ਨੇ। ਲਓ ਜੀ, ਹੁਣ ਰੋਟੀ ਲਾ ਕੇ ਕੰਮ ਨਿਬੇੜ ਕੇ ਫਿਰ ਮਿਲਦੇ ਹਾਂ ਵਿਹਲੇ ਹੋ ਕੇ। ਵੀਡੀਓ ਵਧੀਆ ਲੱਗੀ, ਕਮੈਂਟ, ਲਾਈਕ, ਸਬਸਕ੍ਰਾਈਬ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਲਓ ਜੀ, ਸਵੇਰੇ ਮਿਲਦੇ ਹਾਂ।